ਸਕੂਟਰੀ ਸਮੇਤ ਜਿਹੜਾ ਆਪਣਾ ਇੱਕ ਲੱਖ ਅੱਸੀ ਹਜ਼ਾਰ ਰੁਪਇਆ ਖੋਹ ਕੇ ਲੈ ਗਏ ਸਨ। ਤਿੰਨ ਬੰਦਾ ਜਿਹੜੇ ਹੈਗੇ ਆ ਉਹ ਫੜ ਚੁੱਕੇ ਆ।
ਕਾਰਨ ਕਹਿੰਦੇ ਕੋਈ ਕੰਮ ਤੋੜਨਾ ਜੀ।
ਹੂੰ ਲੁੱਟ ਖੋਹ ਕਰਕੇ।
ਹਾਂਜੀ ਹਾਂਜੀ। ਸਿਰ 'ਤੇ ਹੀ ਗਰਾ ਗਰਾਰੀ ਮਾਰੀ ਤੀ ਜੀ, ਗਰਾਰੀ ਮਾਰੀ ਤੀ।
ਬੀਤੀ ਰਾਤ ਵੱਡੀ ਵਾਰਦਾਤ ਨੂੰ ਅੰਜਾਮ ਦਿੱਤਾ ਗਿਆ, ਵੱਡੀ ਘਟਨਾ ਨੂੰ ਅੰਜਾਮ ਦਿੱਤਾ ਗਿਆ ਮਹਿਜ਼ ਉੱਨੀ ਸਾਲਾਂ ਦੇ ਅਤੇ ਇੱਕੀ ਸਾਲਾਂ ਦੇ ਨੌਜਵਾਨਾਂ ਦੇ ਵੱਲੋਂ। ਜੀ ਹਾਂ, ਬੀਤੀ ਰਾਤ ਨਾਭਾ ਦੇ ਵਿੱਚ ਇੱਕ ਵਪਾਰੀ ਦੇ ਕੋਲੋਂ ਉਸ ਦੀ ਐਕਟਿਵਾ ਖੋਹ ਲਈ ਜਾਂਦੀ ਹੈ, ਜਿਸ ਦੇ ਵਿੱਚ ਇੱਕ ਲੱਖ ਅੱਸੀ ਹਜ਼ਾਰ ਰੁਪਈਆ ਸੀ। ਤਿੰਨ ਨਕਾਬਪੋਸ਼ ਮੋਟਰਸਾਈਕਲ ਤੇ ਆਉਂਦੇ ਨੇ, ਉਸ ਐਕਟਿਵਾ ਸਵਾਰ ਨੂੰ ਘੇਰਦੇ ਨੇ, ਉਸ ਨੂੰ ਉਸ ਦੀ ਕੁੱਟਮਾਰ ਕਰਦੇ ਨੇ ਤੇ ਐਕਟਿਵਾ ਲੈ ਕੇ ਫਰਾਰ ਹੋ ਜਾਂਦੇ ਨੇ। ਤੇ ਪੁਲਿਸ ਦੇ ਵੱਲੋਂ ਨਾਲ ਦੀ ਨਾਲ ਜਾਣਕਾਰੀ ਮਿਲਦਿਆਂ ਹੀ ਕਾਰਵਾਈ ਸ਼ੁਰੂ ਕਰ ਦਿੱਤੀ ਜਾਂਦੀ ਹੈ ਤੇ ਉਹਨਾਂ ਨੂੰ ਉਹਨਾਂ ਨਕਾਬਪੋਸ਼ਾਂ ਨੂੰ ਗ੍ਰਿਫਤਾਰ ਕਰ ਲਿਆ ਜਾਂਦਾ ਹੈ। ਜੀ ਹਾਂ, ਉਹ ਐਕਟਿਵਾ ਵੀ ਮਿਲ ਚੁੱਕੀ ਹੈ ਤੇ ਇੱਕ ਲੱਖ ਅੱਸੀ ਹਜ਼ਾਰ ਰੁਪਏ ਵੀ ਮਿਲ ਚੁੱਕਿਆ ਹੈ, ਪਰ ਪੁਲਿਸ ਦੇ ਵੱਲੋਂ ਇਹ ਦੱਸਿਆ ਗਿਆ ਹੈ ਕਿ ਤਿੰਨ ਜਿਹੜੇ ਨੌਜਵਾਨ ਨੇ ਉਹਨਾਂ ਨੂੰ ਗ੍ਰਿਫਤਾਰ ਕਰ ਲਿਆ ਗਿਆ ਤੇ ਬਾਕੀ ਜਿਹੜੇ ਉਹਨਾਂ ਦੇ ਨਾਲ ਦੇ ਹੋਰ ਸਾਥੀ ਸੀ ਜਿਹੜੇ ਕਿ ਅੱਗੇ ਪਿੱਛੇ ਖੜੇ ਸੀ, ਉਹ ਹਲੇ ਤੱਕ ਫਰਾਰ ਦੱਸੇ ਜਾ ਰਹੇ ਨੇ। ਉਹਨਾਂ ਦੀ ਵੀ ਭਾਲ ਜਿਹੜੀ ਹੈ ਉਹ ਜਾਰੀ ਹੈ।
ਜਿੱਦਾਂ ਤੁਹਾਡੇ ਨੌਲੇਜ 'ਚ ਹੀ ਹੈ ਵੀ ਤਿੰਨ ਜਨਵਰੀ ਨੂੰ ਰਾਤ ਨੂੰ ਕੋਈ ਦਸ ਕੁ ਵਜੇ ਅਛਰੂ ਰਾਮ ਜੋ ਕਰਿਆਨੇ ਦਾ ਕੰਮ ਕਰਦਾ ਆਪਣਾ ਨਾਭਾ ਵਿਖੇ, ਉਹ ਆਪਣੀ ਮਾਤਾ ਨਾਲ ਜਦੋਂ ਦੁਕਾਨ ਦਾ ਸਾਰਾ ਕੰਮ ਕਾਰ ਨਿਬੇੜ ਕੇ ਘਰ ਨੂੰ ਜਾ ਰਿਹਾ ਸੀ ਤਾਂ ਰਸਤੇ ਵਿੱਚ ਕੁਛ ਨੌਜਵਾਨਾਂ ਨੇ, ਅਣਪਛਾਤੇ ਨੌਜਵਾਨਾਂ ਨੇ ਉਹਦੀ ਸਕੂਟਰੀ ਐਕਟਿਵਾ ਦੇ ਵਿੱਚ ਟੱਕਰ ਮਾਰੀ ਅਤੇ ਉਹਨੂੰ ਥੱਲੇ ਸਿੱਟਿਆ ਅਤੇ ਉਹ ਤੋਂ ਸਕੂਟਰੀ ਸਮੇਤ ਜਿਹੜਾ ਆਪਣਾ ਇੱਕ ਲੱਖ ਅੱਸੀ ਹਜ਼ਾਰ ਰੁਪਇਆ ਖੋਹ ਕੇ ਲੈ ਗਏ ਸਨ, ਜਿਸ 'ਤੇ ਐਸ ਐਚ ਓ ਕੋਤਵਾਲੀ ਸਰਦਾਰ ਗੁਰਪ੍ਰੀਤ ਸਿੰਘ ਸਮਰਾਓ ਨੇ ਐਫ I R ਦਰਜ ਕਰਕੇ ਇਸ ਮੁਕੱਦਮੇ ਦੀ ਤਫਤੀਸ਼ ਸ਼ੁਰੂ ਕੀਤੀ। ਕਿਉਂਕਿ ਅਨਨੋਨ ਬੰਦੇ ਸੀਗੇ, ਕੋਈ ਉਹਦੇ ਵਿੱਚ ਜਿਹੜਾ ਕਲੂ ਨਹੀਂ ਸੀ, ਪਰ ਫਿਰ ਵੀ ਨਾਭਾ ਪੁਲਿਸ ਨੇ ਕਾਫੀ ਜਿਹੜੀ ਆ ਮੁਸਤੈਦੀ ਨਾਲ ਅਤੇ ਮਿਹਨਤ ਨਾਲ ਇਹ ਕੇਸ ਜਿਹੜਾ ਟਰੇਸ ਕੀਤਾ। ਜਿਵੇਂ ਤੁਹਾਨੂੰ ਪਤਾ ਵੀ ਮਾਨਯੋਗ ਐਸ ਐਸ ਪੀ ਸਾਹਿਬ ਵਰੁਣ ਸ਼ਰਮਾ ਜੀ ਦੀਆਂ ਹਦਾਇਤਾਂ ਮੁਤਾਬਕ ਨਾਭਾ ਪੁਲਿਸ ਹਮੇਸ਼ਾ ਜਿਹੜੇ ਮਾੜੇ ਅਨਸਰ ਨੇ ਉਹਨਾਂ ਨੂੰ ਨੱਥ ਪਾਉਣ ਵਿੱਚ ਸਫਲ ਰਹੀ ਆ ਅਤੇ ਉਹਦੀ ਲੜੀ ਦੇ ਵਿੱਚ ਇਹਨਾਂ ਨੇ ਜਦੋਂ ਤਫਤੀਸ਼ ਸ਼ੁਰੂ ਕੀਤੀ, ਜੋ ਅਛਰੂ ਰਾਮ ਜਿਨ੍ਹਾਂ ਜੋ ਜਿਨ੍ਹਾਂ ਨਾਲ ਇਹ ਵਾਰਦਾਤ ਹੋਈ ਉਹਦੀ ਪ੍ਰੋਪਰ ਜਿਹੜੀ ਆ ਉਹਨਾਂ ਨੇ ਪੜਤਾਲ ਕੀਤੀ ਤਾਂ ਉਹਨਾਂ ਦੇ ਹੀ ਜੋ ਇੱਕ ਵਰਕਰ ਲੱਗਿਆ ਹੋਇਆ ਸੀਗਾ ਜਸ਼ ਘੋਰੀ, ਜੋ ਉਹਨਾਂ ਦਾ ਕੰਮ ਕਰਦਾ ਸੀ, ਕੋਈ ਦੋ ਚਾਰ ਮਹੀਨੇ ਪਹਿਲਾਂ ਕੰਮ ਤੋਂ ਹਟ ਗਿਆ ਸੀਗਾ। ਉਹਨੂੰ ਜਦੋਂ ਪੁੱਛਗਿੱਛ ਲਿਆਂਦਾ ਤਾਂ ਉਹਨੇ ਫਿਰ ਮੰਨਿਆ ਕਿ ਹਾਂ, ਮੈਂ ਆਪਣੇ ਇਹ ਮਾਲਕ ਦੀ ਜਿਹੜੀ ਆ ਲੁੱਟ ਖੋਹ, ਪੈਸੇ, ਸਕੂਟਰੀ ਆਪਣੇ ਹੋਰ ਪੰਜ ਛੇ ਸਾਥੀਆਂ ਨਾਲ ਜਿਹੜਾ ਰਲ ਕੇ ਕੀਤੀ, ਜਿਨ੍ਹਾਂ ਦੇ ਵਿੱਚ ਅਸੀਂ ਹੁਣ ਪੁਲਿਸ ਨੇ ਛੇ ਬੰਦਿਆਂ ਨੂੰ ਨਾਮਜ਼ਦ ਕਰ ਲਿਆ ਹੈਗਾ, ਜਿਨ੍ਹਾਂ ਵਿੱਚੋਂ ਅਸੀਂ ਤਿੰਨ ਬੰਦਾ ਜਿਹੜੇ ਹੈਗੇ ਆ ਉਹ ਫੜ ਚੁੱਕੇ ਹਾਂ ਅਤੇ ਉਹਨਾਂ ਤੋਂ ਅਸੀਂ ਵਾਰਦਾਤ ਵਿੱਚ ਵਰਤਿਆ ਮੋਟਰਸਾਈਕਲ, ਵਾਰਦਾਤ ਵਿੱਚ ਖੋਹੀ ਐਕਟਿਵਾ ਮਦਈ ਦੀ ਅਤੇ ਨਕਦੀ ਜਿਹੜੀ ਆ ਉਹ ਅਸੀਂ ਬਰਾਮਦ ਕਰ ਲਈ ਹੈ ਅਤੇ ਬਾਕੀ ਜਿਹੜੇ ਦੋਸ਼ੀ ਰਹਿੰਦੇ ਹੈਗੇ ਨੇ ਉਹਨਾਂ 'ਤੇ ਰੇਡਾਂ ਜਾਰੀ ਨੇ ਅਤੇ ਜਲਦੀ ਜਿਹੜੀ ਉਹ ਪੁਲਿਸ ਦੀ ਗ੍ਰਿਫਤ 'ਚ ਹੋਣਗੇ, ਕਿਉਂਕਿ ਇਹਨਾਂ ਵਿੱਚੋਂ ਇੱਕ ਦੋ ਮੁਲਜ਼ਮ ਨੇ ਉਹ ਪਹਿਲਾਂ ਆਲਰੇਡੀ ਜੇਲ੍ਹ ਦੇ ਵਿੱਚੋਂ ਜਾ ਚੁੱਕੇ ਨੇ ਅਤੇ ਹੁਣ ਬੇਲ 'ਤੇ ਹੈਗੇ ਨੇ ਅਤੇ ਉਹਨਾਂ ਦਾ ਅਸੀਂ ਜਲਦੀ ਤੋਂ ਜਲਦ ਜਿਹੜਾ ਆਪਣਾ ਫੜ ਕੇ ਗ੍ਰਿਫਤਾਰ ਕਰਾਂਗੇ।
ਤੇ ਮਾਲਕ ਮਾਲਕ ਤੇ ਵਰਕਰ ਦੇ ਵਿੱਚ ਕੀ ਸੀਗਾ, ਕਿਸ ਗੱਲ ਨੂੰ ਲੈ ਕੇ ਹੋਇਆ ਸੀ ਇਹ?
ਨੌਕਰ ਨੇ ਨੌਕਰ ਨੇ ਕਿਉਂ ਘਟ
ਫਿਲਹਾਲ ਜੋ ਦੱਸ ਰਿਹਾ ਉਹ ਹੁਣ ਸੱਚ ਹੈ ਕਿ ਝੂਠ ਆ ਵੀ ਮੇਰੇ ਵੀ ਪੈਸੇ ਦੇਣੇ ਸੀ ਇਹਨੇ ਆਪਣਾ ਮਾਲਕ ਨੇ ਵੀ ਮੇਰੀ ਮਿਹਨਤ ਦਾ, ਪਰ ਜੋ ਮਾਲਕ ਨੇ ਕਿਹਾ ਉਹ ਇੱਦਾਂ ਦਾ ਕੋਈ ਸੀਨ ਨਹੀਂ ਸੀ। ਚਲੋ ਜੇ ਕੋਈ ਦੇਣ ਲੈਣ ਸੀਗਾ ਤਾਂ ਉਹ ਸਾਡੇ ਕੋਲੇ ਜਾਂ ਪਿੰਡ ਦੇ ਇੱਦਾਂ, ਪਰ ਜੋ ਐਕਸ਼ਨ ਸੀਗਾ ਰਾਤ ਨੂੰ ਮੂੰਹ ਬੰਨ੍ਹ ਕੇ ਲੁੱਟ ਕੇ ਲੈ ਕੇ ਜਾਣਾ, ਪੈਸੇ ਲੁੱਟਣੇ, ਇੱਕ ਲੱਖ ਅੱਸੀ ਹਜ਼ਾਰ ਰੁਪਇਆ, ਸੱਟਾਂ ਮਾਰਨੀਆਂ, ਮਾਤਾ ਦੇ ਸੱਟਾਂ ਲੱਗੀਆਂ ਉਹਦੇ ਅਤੇ ਐਕਟਿਵਾ ਖੋਹੀ ਆ, ਉਹ ਜਿਹੜਾ ਅਸੀਂ ਬਰਾਮਦ ਕਰ ਲਿਆ।
ਇਹ ਯਸ਼ ਤੇ ਵੀ ਕੋਈ ਪਹਿਲਾਂ ਮਾਮਲਾ ਦਰਜ ਹੈ ਜੀ, ਜਿਹੜੇ ਮੁੰਡੇ ਨੇ ਕਰੀ ਹੈ ਮੇਨ ਤੇ?
ਲੜਾਈ ਝਗੜੇ
ਇਹ 'ਤੇ ਹਾਂ, ਇਹ 'ਤੇ ਪਹਿਲਾਂ ਇਹ ਵੀ ਕਾਫੀ ਪਹਿਲਾਂ ਲੜਾਈ ਝਗੜੇ ਕਰਦਾ ਸੀ ਅਤੇ ਪਹਿਲਾਂ ਐਫ I R ਜਿਹੜੀ ਦਰਜ ਹੈ ਲੜਾਈ ਝਗੜੇ ਥਾਣਾ ਕੋਤਵਾਲੀ ਵਿੱਚ ਹੀ ਦਰਜ ਹੈ।
ਇਸ ਤੋਂ ਇਲਾਵਾ ਹੋਰ ਕੌਣ ਨੇ ਇਸ ਇਹ 'ਚ ਸ਼ਾਮਲ?
ਇਹਦੇ ਵਿੱਚ ਜਿੱਦਾਂ ਤੁਹਾਨੂੰ ਮੈਂ ਦੱਸਿਆ ਇੱਕ ਜਸ਼ਨਦੀਪ ਸਿੰਘ, ਇਹ ਜਸਕੁਰੀ ਹੋ ਗਿਆ, ਰਾਜਾ ਭਾਊ ਹੋ ਗਿਆ, ਕਮਲ ਭਾਊ, ਦਵਿੰਦਰ ਸਿੰਘ ਗੱਗੂ, ਇਹ ਆਪ ਚਾਚੇ ਤਾਏ ਦੇ ਮੁੰਡੇ ਤਿੰਨੇ, ਇਹਨਾਂ ਦੇ ਪਰਚੇ ਨੇ। ਇਹਨਾਂ ਚੋਂ ਇੱਕ ਬੰਦਾ ਤਾਂ ਹੁਣ ਰੀਸੈਂਟਲੀ ਜੇਲ੍ਹ 'ਚ ਜਿਹੜੀ ਵਾਰਦਾਤ ਤੋਂ ਪਹਿਲਾਂ ਇਹ ਜੇਲ੍ਹ ਤੋਂ ਆਇਆ ਆਪਣਾ।
ਇਹ ਕੰਮ ਕਾਰ ਕੀ ਕਰਦੇ ਨੇ ਜੀ?
ਇਹ ਫਿਲਹਾਲ ਵਿਹਲੜ ਹੀ ਜ਼ਿਆਦਾ ਹੈਗੇ ਨੇ, ਵਿਹਲੜ ਆਪਣਾ ਤੁਹਾਨੂੰ ਪਤਾ ਵਾਰਦਾਤਾਂ ਕਰਦੇ ਨੇ, ਪਰ ਇਹਨਾਂ ਨੂੰ ਅਸੀਂ ਜਲਦੀ ਜਿਹੜੀ ਨਾਭਾ ਪੁਲਿਸ ਇਹਨਾਂ ਨੂੰ ਜਲਦੀ ਅੰਦਰ ਸਲਾਖਾਂ ਦੇ ਅੰਦਰ। ਇਹਨਾਂ ਦੇ ਖਿਲਾਫ ਜਿਹੜਾ ਅਸੀਂ ਪਰਚਾ ਦਰਜ ਕੀਤਾ ਸੀ ਤਿੰਨ ਸੌ ਉਣਾਸੀ ਬੀ ਜਿਹੜੀ ਆਈ ਪੀ ਸੀ ਕੋਤਵਾਲੀ ਥਾਣਾ ਵਿੱਚ ਦਰਜ ਕੀਤਾ ਵਾ, ਸੈਸ਼ਨ ਟਰਾਇਲ ਕੇਸ ਆ ਅਤੇ ਅਸੀਂ ਬਾਕੀ ਜੋ ਸਾਡੀਆਂ ਐਵੀਡੈਂਸ ਨੇ ਪ੍ਰੋਪਰ ਜਿੱਦਾਂ ਰਿਕਵਰੀਆਂ ਹੋ ਗਈਆਂ ਉਹ ਅਸੀਂ ਪੱਕਾ ਕੇਸ ਕਰਕੇ ਅਤੇ ਇਹਨਾਂ ਨੂੰ ਜਲਦੀ ਚਲਾਨ ਟੂ ਕੋਰਟ ਕਰਾਵਾਂਗੇ। ਅਤੇ ਹੁਣ ਜਿਹੜੇ ਮੁਲਜ਼ਮ ਨੇ ਉਹ ਅਸੀਂ ਅੱਜ ਪੇਸ਼ ਕਰਕੇ ਇਹਨਾਂ ਦਾ ਪੁਲਿਸ ਰਿਮਾਂਡ ਲੈਣਾ, ਦੌਰਾਨੇ ਪੁਲਿਸ ਰਿਮਾਂਡ ਹੋਰ ਇਹਨਾਂ ਨੇ ਕੀ ਕੀ ਵਾਰਦਾਤਾਂ ਕੀਤੀਆਂ ਨੇ, ਇਹਨਾਂ ਦੇ ਨਾਲ ਹੋਰ ਕਿਹੜੇ ਸਾਥੀ ਨੇ, ਉਹ ਸਾਰੇ ਅਸੀਂ ਪਤਾ ਕਰਾਂਗੇ।
ਜਦੋਂ ਅਸੀਂ
ਇਹਨਾਂ ਦੀਆਂ ਤਾਰਾਂ ਜੇਲ੍ਹ 'ਚ ਵੀ ਜੁੜੀਆਂ ਹੋਈਆਂ ਨੇ।
ਦੇਖੋ ਇਹ ਚੈੱਕ ਕਰਨਾ ਜੀ ਆਪਣਾ ਉਹ, ਕਿਉਂਕਿ ਜੇਲ੍ਹ 'ਚੋਂ ਜਾ ਕੇ ਆਏ ਨੇ ਇਹ, ਉਹਨਾਂ ਦਾ ਰਿਕਾਰਡ ਅਸੀਂ ਖੰਗਾਲਾਂਗੇ ਅਤੇ ਜਿਹੜੀ ਆ ਇੰਟਰੋਗੇਸ਼ਨ ਪ੍ਰੋਪਰ ਕਰਾਂਗੇ।
ਜਦੋਂ ਵਾਰਦਾਤ ਨੂੰ ਅੰਜਾਮ ਦਿੱਤਾ, ਇਹਨਾਂ ਦੇ ਮੂੰਹ ਕਵਰ ਕੀਤੇ ਹੋਏ ਸੀ ਤੇ ਕਿੰਨੀ ਕੁ ਮੁਸ਼ਕਲ ਕਰਨੀ ਪਈ ਪੁਲਿਸ ਵੱਲੋਂ?
ਦੇਖੋ ਜਦੋਂ ਰਾਤ ਨੂੰ ਇੱਕ ਤਾਂ ਲੇਟ ਨਾਈਟ ਸੀ, ਦਸ ਵਜੇ ਸੀ, ਧੁੰਦ ਦਾ ਟਾਈਮ ਹੈਗਾ, ਕਾਫੀ ਪੁਲਿਸ ਵਾਸਤੇ ਮੁਸ਼ਕਿਲ ਸੀ। ਕੋਈ ਇਹਨਾਂ ਨੇ ਆਪਣਾ ਕੋਈ ਉੱਥੇ ਕੋਈ ਕਲੂ ਨਹੀਂ ਛੱਡਿਆ ਸੀ, ਪਰ ਫਿਰ ਵੀ ਇੰਸਪੈਕਟਰ ਸਾਹਿਬ ਨੇ, ਐਸ ਐਚ ਓ ਕੋਤਵਾਲੀ ਨੇ, ਇਹਦੀ ਇਹਨਾਂ ਦੀ ਟੀਮ ਨੇ ਜਿਹੜੀ ਕਾਫੀ ਟੈਕਨੀਕਲੀ ਅਤੇ ਆਪਣੇ ਸੋਰਸ ਲਾ ਕੇ ਜਿਹੜਾ ਇਹ ਕੇਸ ਟਰੇਸ ਕੀਤਾ ਹੈ। ਇਹ ਸਕੂਟਰੀ ਇਹਨਾਂ ਨੇ ਮਹਿਸ ਨਹਿਰ ਦੇ ਵਿੱਚ ਜਿਹੜੀ ਹੈਗੀ ਆ ਉੱਥੋਂ ਬਰਾਮਦ ਕੀਤੀ ਆ, ਉੱਥੋਂ ਇਹ ਰਿਕਵਰ ਹੋ ਗਈ ਹੈ।
ਪੈਸੇ ਕੱਢ ਲਏ ਸੀ ਐਕਟਿਵਾ 'ਚੋਂ?
ਹਾਂਜੀ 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 ਪੈਸੇ ਕੱਢ ਲਏ ਅਤੇ ਜਿਹੜੇ ਪੈਸੇ ਸੀ ਉਹ ਇਹਨਾਂ ਨੇ ਆਪਸ 'ਚ ਜਿਹੜੇ ਸਾਰਿਆਂ ਨੇ ਅਠਾਈ ਅਠਾਈ ਹਜ਼ਾਰ ਰੁਪਇਆ ਆਪਣੇ ਜੋ ਜਿੰਨਾ ਵੀ ਸੀਗਾ ਉਹ ਉਹ ਆਪਸ 'ਚ ਵੰਡ ਲਿਆ।
ਪੈਸੇ।
ਕਿਉਂਕਿ ਜਦੋਂ ਕੰਬਾਈਨਡ ਇਹ ਕ੍ਰਾਈਮ ਕਰਦੇ ਹਾਂ ਤਾਂ ਪਹਿਲਾਂ ਸਲਾਹ ਕਰਦੇ ਨੇ ਵੀ ਹਾਂ, ਅਸੀਂ ਇੰਨੇ ਇੰਨੇ ਪੈਸੇ ਵੰਡਣੇ ਆ, ਪਰ ਉਹ ਅਸੀਂ ਤੁਸੀਂ ਦੇਖ ਹੀ ਲਿਆ, ਉਹ ਪੈਸੇ ਅਸੀਂ ਰਿਕਵਰ ਕਰ ਲਏ।
ਇਹ ਸਰ ਜੀ, ਹੁਣ ਇੱਕ ਮੁੰਡਾ ਜੇਲ੍ਹ 'ਚੋਂ ਆਇਆ ਸੀ ਜੀ।
ਹੂੰ।
ਹਾਂਜੀ, ਉਹਦੇ ਕਹਿਣ 'ਤੇ ਕੀਤੀ ਤੀ। ਉਹ ਵੀ ਸਾਡੇ ਨਾਲ ਤੀ, ਮੈਂ ਵੀ ਨਾਲ ਤੀ ਜੀ। ਅਸੀਂ ਛੇ ਜਣੇ ਸੀ ਸਰ ਜੀ।
ਹੂੰ।
ਹਾਂਜੀ।
ਕਾਰਨ ਕੀ ਆ, ਕਿਉਂ ਕੀਤੀ ਆ?
ਹਾਂਜੀ।
ਕਾਰਨ ਕੀ ਬਣਦਾ?
ਕਾਰਨ ਜੀ ਕੁਛ ਨਹੀਂ ਸਰ ਜੀ, ਕਾਰਨ ਕਹਿੰਦੇ ਕੋਈ ਕੰਮ ਤੋੜਨਾ ਜੀ।
ਹੂੰ ਲੁੱਟ ਖੋਹ ਕਰਕੇ?
ਹਾਂਜੀ। ਹਾਂਜੀ।
ਅੱਛਾ।
ਹਾਂਜੀ, ਐ ਨਹੀਂ ਪਤਾ ਸਰ ਜੀ, ਕਮਲ ਨੂੰ ਪਤਾ ਜੀ।
ਅੱਛਾ।
ਤੁਸੀਂ ਪਹਿਲੇ ਦੁਕਾਨ ਤੇ ਵੀ ਕੰਮ ਕਰਦੇ ਸੀਗੇ?
ਹਾਂਜੀ।
ਹੂੰ ਤੁਹਾਨੂੰ ਪਤਾ ਤੁਹਾਨੂੰ ਪਤਾ ਸੀ ਵੀ ਜਿਹੜੇ ਪੈਸੇ ਜਿਹੜਾ ਹੈਗਾ ਡਿੱਗੀ ਵਿੱਚ ਰੱਖ ਕੇ ਫਿਰ ਜਾਂਦੇ ਨੇ ਘਰੇ, ਤੁਹਾਨੂੰ ਪਤਾ ਸੀ?
ਨਾਲ
ਹਾਂਜੀ। ਹਾਂਜੀ।
ਫਿਰ ਜਿਹੜਾ ਹੈਗਾ ਪੈਸੇ ਅਹ, ਫਿਰ ਆਪਸ ਵਿੱਚ ਵੰਡੇ ਤੁਸੀਂ?
ਹਾਂਜੀ।
ਜੇ ਐਕਟਿਵਾ ਕਿੱਥੇ, ਕਿਹੜੀ ਨਹਿਰ 'ਚ ਸਿੱਟੀ?
ਐਕਟਿਵਾ ਜਾਂ ਰੋ ਆਹ ਮੈਸ ਵਾਲੀ ਨਹਿਰ 'ਚ ਜੀ।
ਨਹਿਰ 'ਚ। ਤੁਹਾਨੂੰ ਐ ਸੀ ਵੀ ਕੋਈ ਪ੍ਰੂਫ ਸਾਡੇ ਖਿਲਾਫ ਰਹੇ ਨਾ ਕੋਈ?
ਕਮਲ ਨੇ ਸਿੱਟੀ ਸਰ ਜੀ, ਹਾਂਜੀ।
ਹੂੰ ਤੇ ਪਛਤਾਵਾ ਵਾ- ਮੰਨਦੇ ਹੋ ਤੁਸੀਂ?
ਹਾਂਜੀ।
ਤੁਹਾਡੀ ਤਾਂ ਉਮਰ ਵੀ ਛੋਟੀ ਆ, ਜਿਹੜੇ ਪਹਿਲੇ ਇਸ ਤਰ੍ਹਾਂ ਲੁੱਟਾਂ ਖੋਹਾਂ ਨੂੰ ਵਾਰਦਾਤ ਨੂੰ ਅੰਜਾਮ ਦੇਣ ਲੱਗ ਗਏ, ਪਛਤਾਵਾ ਮੰਨਦੇ ਹੋ?
ਪਛਤਾਵਾ, ਹਾਂਜੀ।
ਸਿਰ ਤੇ ਕੀ ਮਾਰਿਆ ਸੀ ਉਹਦੇ?
ਸਿਰ 'ਚ ਹੀ ਗਰਾ ਗਰਾਰੀ ਮਾਰੀ ਤੀ ਜੀ।
ਹੈ?
ਗਰਾਰੀ ਮਾਰੀ ਤੀ।
ਮਾਤਾ ਵੀ ਡਿੱਗ ਗਈ ਸੀ ਉਹਦੇ?
ਹਾਂਜੀ, ਉਹਨੇ ਵੀ ਰਾਜੇ ਨੇ ਮੋਟਰਸਾਈਕਲ ਵਿੱਚ ਮਾਰਿਆ ਸੀ ਸਰ ਜੀ।
ਹਾਂ।
ਕਿੰਨੀ ਉਮਰ ਆ ਤੁਹਾਡੀ?
ਮੇਰੀ ਉੱਨੀ ਸਾਲ ਜੀ।
ਬਾਕੀਆਂ ਦੀ ਵੀ?
ਹਾਂਜੀ।
ਬਾਕੀਆਂ ਦੀ ਵੀ ਇੰਨੀ?
ਬਾਕੀ ਵੀ, ਹਾਂਜੀ।